ਜਦੋਂ ਤੁਸੀਂ ਕਿਤੇ ਵੀ ਪ੍ਰਚਾਰ ਲਈ ਜਾਂਦੇ ਹੋ ਤਾਂ ਕਿਸਾਨ ਉੱਥੇ ਖੜੇ ਹੋ ਕੇ ਤੁਹਾਡਾ ਵਿਰੋਧ ਕਰਦੇ।
ਜੋ ਵਿਰੋਧ ਦੀ ਤੂੰ ਗੱਲ ਕਰ ਰਿਹਾ, ਇਹ ਕਿਸਾਨ ਨਹੀਂ ਮੇਰੀ ਵਿਰੋਧ ਕਰ ਰਿਹਾ।
ਹਾਂ।
ਕਿਸਾਨ ਤੇ ਮੋਦੀ ਸਾਹਿਬ ਦੇ ਨਾਲ ਵੀ ਹੈ ਤੇ ਮੈਨੂੰ ਵੀ ਪਿਆਰ ਕਰਦਾ ਹੈ। ਇਹ ਤਾਂ ਦੋ ਚਾਰ ਭਗਵੰਤ ਮਾਨ ਦੇ ਜਥੇਬੰਦੀਆਂ ਜੋ ਵਿਰੋਧ ਕਰ ਰਹੀ ਹੈ ਔਰ
ਹੂੰ ਘੇਰ ਰਹੀ ਨੇ, ਉਹ ਕਹਿ ਰਹੇ ਨੇ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਪਰ ਕਰ ਰਹੇ ਹਾਂ, ਅਸੀਂ ਕਿਸੇ ਭਗਵੰਤ ਮਾਨ ਦੇ ਨਾਲ ਨਹੀਂ ਕਰ ਰਹੇ। ਉਹ ਕਹਿੰਦੇ ਅਸੀਂ ਮੀਤ ਹੇਅਰ ਦਾ ਵੀ ਕਰ ਰਹੇ ਹਾਂ, ਅਸੀਂ ਮੀਤ ਹੇਅਰ ਦੀ ਕੋਠੀ ਵੀ ਘੇਰੀ ਹੈ।
ਤੁਸੀਂ ਇਕੱਲੇ ਭਾਰਤੀ ਜਨਤਾ ਪਾਰਟੀ ਦੇ 13 ਤੇ 13 ਉਮੀਦਵਾਰਾਂ ਦੇ ਪਿੱਛੇ ਲੱਗੇ ਹੋ, ਉਹਨਾਂ ਦੀ ਵਿਰੋਧ ਕਰ ਰਹੇ। ਇਹ ਬਿਲਕੁਲ ਇੱਕ ਭਗਵੰਤ ਮਾਨ ਸਾਹਿਬ ਦੀ ਇੱਕ ਸਾਜ਼ਿਸ਼ ਹੈ। ਸਾਜ਼ਿਸ਼ ਇਹ ਹੈ ਕਿ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ। ਅਸਲੀ ਮੁੱਦੇ ਕੀ ਹੈ? ਦੋ ਅਸਲੀ ਮੁੱਦੇ ਹੈ। ਇੱਕ, ਨਾਕਾਮਯਾਬੀ ਇਸ ਸਰਕਾਰ ਦੀ।
ਪੰਜਾਬ ਦੇ ਵਿੱਚ 1 ਜੂਨ ਨੂੰ VOTING ਹੋਣੀ ਆ, ਆਖਰੀ ਦੌਰ ਦਾ ਜਿਹੜਾ ਪ੍ਰਚਾਰ ਆ ਲਗਾਤਾਰ ਚੱਲ ਰਿਹਾ, ਕੁਝ ਦਿਨ ਬਾਕੀ ਨੇ ਸਿਰਫ ਪ੍ਰਚਾਰ ਦੇ ਵਿੱਚ। ਸਾਡੇ ਨਾਲ Arvind Khanna ਨੇ, ਜਿਹੜੇ ਕਿ ਭਾਜਪਾ ਤੋਂ ਸੰਗਰੂਰ ਤੋਂ ਉਮੀਦਵਾਰ ਨੇ। ਸਰ, ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਚੋਣ ਪ੍ਰਚਾਰ ਹੈ ਪਹਿਲਾਂ ਚੱਲ ਰਿਹਾ ਹੈਗਾ?
ਬਹੁਤ ਵਧੀਆ, ਬਹੁਤ ਬਹੁਤ ਹੀ ਵਧੀਆ ਚੋਣ ਪ੍ਰਚਾਰ ਚੱਲ ਰਿਹਾ।
ਦਿਨ ਸਰ ਥੋੜੇ ਰਹਿ ਗਏ ਨੇ, ਇਲਾਕਾ ਬਹੁਤ ਵੱਡਾ ਹੈ।
ਨਹੀਂ ਦੇਖੋ, ਮੈਂ ਤਾਂ 20 ਸਾਲ ਤੋਂ ਇੱਥੇ ਕੰਮ ਕਰਦਾ ਆ ਰਿਹਾ ਤੇ ਸਾਰਿਆਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਐਂਡ ਐਸੀ ਨਹੀਂ ਕੋਈ ਗੱਲ।
ਹੂੰ
ਹਾਂ, ਜਿੰਨਾ ਇੱਕ ਮੈਂ ਚਾਹੁੰਦਾ ਸੀ ਕਿ ਲੋਕਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਮਿਲਣਾ ਚਾਹੀਦਾ ਸੀ, ਉਹ ਨਾਲ ਹੋ ਰਿਹਾ ਨਹੀਂ ਹੈ ਕਿਉਂਕਿ ਬਹੁਤ ਘੱਟ ਸਮਾਂ ਮਿਲਿਆ ਸੀ ਮੈਨੂੰ।
ਹੂੰ ਹੂੰ
ਪਰ ਫਿਰ ਵੀ ਕਿਉਂਕਿ ਮੈਂ ਇੱਥੇ 25 ਸਾਲ ਕੰਮ ਕੀਤਾ, ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਤੇ ਇਸ ਕਰਕੇ ਮੈਨੂੰ ਉਹ ਤਕਲੀਫ ਨਹੀਂ ਹੈ।
ਹੂੰ ਹੂੰ ਪਰ ਸਰ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ 25 ਸਾਲ ਤੁਸੀਂ ਉਰੇ ਆਪਣੀ ਸੰਸਥਾ ਵੀ ਜਿਹੜੇ ਚਲਾਉਂਦੇ ਰਹੇ ਹੋਵੋਗੇ, ਕੈਂਪ ਤੱਕ ਲਗਾਉਂਦੇ ਰਹੇ ਮੈਡੀਕਲ, ਲੱਗਦਾ ਕਿ ਤੁਹਾਨੂੰ ਹੁਣ ਜਦੋਂ ਤੁਸੀਂ ਕਿਤੇ ਵੀ ਪ੍ਰਚਾਰ ਲਈ ਜਾਂਦੇ ਹੋ ਤਾਂ ਕਿਸਾਨ ਉੱਥੇ ਖੜੇ ਹੋ ਕੇ ਤੁਹਾਡਾ ਵਿਰੋਧ ਕਰਦੇ ਨੇ ਜਦੋਂ ਤੁਹਾਡੇ ਖਿਲਾਫ? ਕਿਉਂਕਿ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਮਾਹੌਲ ਅਸੀਂ ਕਈ ਦਿਨਾਂ ਤੋਂ ਦੇਖ ਰਹੇ ਹਾਂ, ਤੁਸੀਂ ਅੰਦਰ ਗੱਲ ਵੀ ਕਰ ਰਹੇ ਹੋਵੋਗੇ ਤਾਂ ਬਾਹਰ ਨਾਅਰੇਬਾਜ਼ੀ ਤੁਹਾਡੇ ਕੰਨਾਂ 'ਚ ਪੈਂਦੀ ਹੋਏਗੀ।
ਨਹੀਂ ਠੀਕ ਹੈ, ਪਰ ਮੈਨੂੰ ਨਹੀਂ, ਇਹ ਜੋ ਵਿਰੋਧ ਦੀ ਤੂੰ ਗੱਲ ਕਰ ਰਿਹਾ, ਇਹ ਕਿਸਾਨ ਨਹੀਂ ਮੇਰੀ ਵਿਰੋਧ ਕਰ ਰਿਹਾ।
ਹਾਂ।
ਕਿਸਾਨ ਤੇ ਮੋਦੀ ਸਾਹਿਬ ਦੇ ਨਾਲ ਵੀ ਹੈ ਤੇ ਮੈਨੂੰ ਵੀ ਪਿਆਰ ਕਰਦਾ ਹੈ।
ਹੂੰ
ਇਹ ਤਾਂ ਦੋ ਚਾਰ ਭਗਵੰਤ ਮਾਨ ਦੇ ਜਥੇਬੰਦੀਆਂ ਜੋ ਵਿਰੋਧ ਕਰ ਰਹੀ ਹੈ ਔਰ ਇਹਦਾ ਕੋਈ ਅਸਰ ਨਹੀਂ ਹੈ ਲੋਕਾਂ ਤੇ।
ਹੂੰ
ਲੋਕ ਮੋਦੀ ਸਾਹਿਬ ਦੇ ਕੰਮਾਂ ਤੇ ਬੜੇ ਪ੍ਰਸੰਨ ਹੈ ਔਰ ਮੋਦੀ ਸਾਹਿਬ ਦੇ ਕੰਮਾਂ ਤੇ ਵੋਟ ਪਾਉਣਗੇ।
ਤੁਹਾਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਪਹਿਲੇ ਦਿਨ ਹੀ ਤੁਸੀਂ ਇਹ ਬਿਆਨ ਦਿੱਤਾ ਕਿ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਪਰ ਹੋ ਰਿਹਾ, ਉਸੇ ਤੋਂ ਭੜਕ ਕੇ ਤੋਂ ਹੁਣ ਜਥੇਬੰਦੀਆਂ ਤੁਹਾਨੂੰ ਘੇਰ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਪਰ ਕਰ ਰਹੇ ਹਾਂ, ਅਸੀਂ ਕਿਸੇ ਭਗਵੰਤ ਮਾਨ ਦੇ ਨਾਲ ਨਹੀਂ ਕਰ ਰਹੇ।
ਨਹੀਂ, ਮੈਂ ਤਾਂ
ਉਹ ਕਹਿੰਦੇ ਅਸੀਂ ਮੀਤ ਹੇਅਰ ਦਾ ਵੀ ਕਰ ਰਹੇ ਹਾਂ, ਅਸੀਂ ਮੀਤ ਹੇਅਰ ਦੀ ਕੋਠੀ ਵੀ ਘੇਰੀ ਹੈ। ਜਿਸ
ਤੁਹਾਡਾ ਮੁੱਦਾ ਕੀ ਹੈ? 22 ਫਸਲਾਂ ਦਾ ਮੁੱਦਾ, MSP ਦਾ ਮੁੱਦਾ। ਤੇ ਭਗਵੰਤ ਮਾਨ ਨੇ ਕਿਹਾ ਸੀ ਸਰਕਾਰ ਬਣਨ ਆਪਾਂ ਤੁਹਾਨੂੰ 22 ਫਸਲਾਂ ਤੇ MSP ਦੇਣਗੇ। ਕਾਂਗਰਸ ਪਾਰਟੀ ਨੇ ਕੀ ਤੁਹਾਡਾ ਸਵਾਰਿਆ? ਤੁਸੀਂ ਉਹਨਾਂ ਨੇ ਕਿਉਂ ਨਹੀਂ ਉਹਨਾਂ ਦੀ ਵਿਰੋਧ ਕਰ ਰਹੇ? ਅਕਾਲੀ ਦਲ ਨੇ ਤੁਹਾਡੇ ਲਈ ਕੀ ਕੀਤਾ? ਤੁਸੀਂ ਉਹਨਾਂ ਦੀ ਵਿਰੋਧ ਕਿਉਂ ਨਹੀਂ ਕਰ ਰਹੇ? ਤੁਸੀਂ ਇਕੱਲੇ ਭਾਰਤੀ ਜਨਤਾ ਪਾਰਟੀ ਦੇ 13 ਤੇ 13 ਉਮੀਦਵਾਰਾਂ ਦੇ ਪਿੱਛੇ ਲੱਗੇ ਹੋ, ਉਹਨਾਂ ਦੀ ਵਿਰੋਧ ਕਰ ਰਹੇ। ਇਹ ਬਿਲਕੁਲ ਇੱਕ ਭਗਵੰਤ ਮਾਨ ਸਾਹਿਬ ਦੀ ਇੱਕ ਸਾਜ਼ਿਸ਼ ਹੈ। ਸਾਜ਼ਿਸ਼ ਇਹ ਹੈ ਕਿ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ।
ਅਸਲੀ ਮੁੱਦੇ ਕੀ ਹੈ? ਦੋ ਅਸਲੀ ਮੁੱਦੇ ਹੈ। ਇੱਕ, ਨਾਕਾਮਯਾਬੀ ਇਸ ਸਰਕਾਰ ਦੀ। ਆਮ ਆਦਮੀ ਪਾਰਟੀ ਦੇ ਜੋ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਉਹ ਵਾਅਦੇ ਇੱਕ ਵੀ ਪੂਰਾ ਨਹੀਂ ਹੋਇਆ। ਉਸ ਤੋਂ ਛੁਪਣ ਵਾਸਤੇ ਔਰ ਸਾਡੀ ਗੱਲ ਜੋ ਪ੍ਰਧਾਨ ਮੰਤਰੀ ਸਾਹਿਬ ਦੀ ਕਾਮਯਾਬੀ ਹੈ, ਉਹ ਕਿਉਂਕਿ ਆਪਾਂ ਲੋਕਾਂ ਨੂੰ ਦੱਸ ਨਾ ਸਕਣ, ਇਸ ਕਰਕੇ ਇਹ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਆਪਾਂ ਪਹੁੰਚ ਹੀ ਨਾ ਸਕਣ ਲੋਕਾਂ ਦੇ ਕੋਲ। ਬਟ ਲੋਕ ਸਾਡੇ ਕੋਲ ਆ ਰਹੇ ਆ, ਆਪਾਂ ਲੋਕਾਂ ਦੇ ਕੋਲ ਜਾ ਰਹੇ ਹਾਂ ਔਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ।
ਪਰ ਸਰ, ਤੁਸੀਂ ਤਾਂ ਸਿਰਫ ਦੋ ਗੱਲਾਂ ਹੀ ਕਹਿ ਰਹੇ ਹੋ ਕਿ ਜਿਹੜਾ ਵਿਰੋਧ ਆ ਉਹਨਾਂ ਦੇ ਸਾਰੇ ਤੇ ਹੋ ਰਿਹਾ, ਭਗਵੰਤ ਮਾਨ ਦੇ ਸਾਰੇ ਤੇ, ਪਰ ਤੁਸੀਂ ਅੱਜ ਵਿਰੋਧ ਵੀ ਕਰ ਰਹੇ ਤੇ ਅੱਜ ਤੁਸੀਂ ਸਿਰਫ ਉਹਨਾਂ ਨੂੰ ਹੱਥ ਹਿਲਾ ਕੇ ਗਏ ਹੋਗੇ। ਪਰ ਲੇਕਿਨ ਤੁਹਾਨੂੰ ਲੱਗਦਾ ਕਿ ਜਦੋਂ ਹੰਸਰਾਜ ਹੰਸ ਜੀ ਦਾ ਜਿਹੜੇ ਇਸ ਤਰ੍ਹਾਂ ਦੇ ਬਿਆਨ ਹੁੰਦੇ ਨੇ, ਉਹ ਹੋਰ ਭੜਕਾ ਦਿੰਦੇ ਨੇ, ਜਦੋਂ ਉਹ ਕਹਿੰਦੇ ਨੇ ਕਿ ਨਾਮ ਲਿਖ ਲਓ, ਇਹਨਾਂ ਨੂੰ ਦੱਸਾਂਗੇ ਉਸ ਤੋਂ ਬਾਅਦ ਕੌਣ ਆ, ਭਾਵੇਂ ਕਿ ਬਾਅਦ ਵਿੱਚ ਉਹ ਪਾਰਟੀ ਮਾਰ ਦਿੰਦੇ ਨੇ, ਕਿਤੇ ਨਾ ਕਿਤੇ ਆਮ ਲੀਡਰ ਦੀ ਮੁਸ਼ਕਲ ਨਹੀਂ ਵਧਾ ਦਿੰਦੇ?
ਦੇਖੋ, ਉਹ ਹੰਸਰਾਜ ਹੰਸ ਜੀ ਉਹਦੇ ਜ਼ਿੰਮੇਵਾਰ ਹੈ, ਮੈਂ ਨਹੀਂ ਹੈ। ਇਹ ਮੇਰਾ ਪਰਿਵਾਰ ਹੈ, ਸੰਗਰੂਰ ਮੇਰਾ ਪਰਿਵਾਰ ਹੈ। ਔਰ ਚਾਹੇ ਬੰਦੇ ਮੇਰੇ ਵਿਰੋਧ ਕਰਨ, ਚਾਹੇ ਤੁਸੀਂ ਮੇਰੇ ਤੇ ਨਾਰਾਜ਼ ਹੋ ਜਾਂ ਤੁਸੀਂ ਮੇਰੇ ਨਾਲ ਹੋ ਜਾਂ ਤੁਸੀਂ ਮੇਰੇ ਨਾਲ ਖੁਸ਼ ਹੋ, ਤੁਸੀਂ ਸਾਰੇ ਮੇਰੇ ਪਰਿਵਾਰ ਹੋ। ਔਰ ਮੈਂ ਆਪਣੇ ਆਪ ਨੂੰ ਇਹ ਇਸ ਤਰੀਕੇ ਨਾਲ ਸੋਚਦਾ ਕਿ ਮੈਂ ਤੁਹਾਡਾ ਪਰਿਵਾਰ ਹਾਂ। ਠੀਕ ਹੈ, ਅੱਜ ਇਹ ਮੇਰਾ ਵਿਰੋਧ ਕਰ ਰਹੇ, ਪਰ ਮੇਰੇ ਨਾਲ ਇਹਨਾਂ ਦੀ ਕੋਈ ਪਰਸਨਲ ਦੁਸ਼ਮਣੀ ਤਾਂ ਹੈ ਨਹੀਂ। ਮੈਂ ਇਹਨਾਂ ਦੇ ਅੱਜ ਵੀ ਇੱਜ਼ਤ ਕਰਦਾ। ਕੱਲ੍ਹ ਜਦ ਮੇਰੀ ਸੰਸਥਾ ਦੀ ਦਵਾਈਆਂ ਜਾਂਦੀ ਹੈ, ਮੈਂ ਕਦੀ ਇਹ ਤਾਂ ਨਹੀਂ ਪੁੱਛਦਾ ਕਿ ਤੁਸੀਂ
ਇਹ ਗੱਲ ਕਿਸਾਨ ਵੀ ਕਹਿ ਰਹੇ ਨੇ, ਉਹ ਕਹਿੰਦੇ ਅਸੀਂ Arvind Khanna ਦਾ ਵਿਰੋਧ ਨਹੀਂ ਕਰ ਰਹੇ, ਐਜ ਏ ਇਨਸਾਨ ਅਸੀਂ ਉਹਦਾ ਵਿਰੋਧ ਨਹੀਂ ਕਰ ਰਹੇ, ਸਿਰਫ ਅਸੀਂ ਭਾਜਪਾ ਦੇ ਨੇਤਾ ਹੋਣ ਦੇ ਤੌਰ ਤੇ ਵਿਰੋਧ ਕਰ ਰਹੇ ਹਾਂ।
ਗਲਤ ਹੈ ਨਾ, ਉਹ ਗਲਤ ਹੈ ਬਈ। ਮੈਂ ਲੜ ਰਿਹਾ ਇਲੈਕਸ਼ਨ, ਤੁਸੀਂ ਤਾਂ ਪਬਲਿਕ ਨੂੰ ਤਾਂ ਇਹ ਲੱਗਦਾ ਕਿ ਤੁਸੀਂ ਮੇਰੀ ਵੀ ਵਿਰੋਧ ਕਰ ਰਹੇ ਹੋ। ਮੈਂ ਤਾਂ ਹਮੇਸ਼ਾ ਇਹਨਾਂ ਦੀ ਸੇਵਾ ਕੀਤੀ ਔਰ ਕੱਲ੍ਹ ਵੀ ਕਰਾਂਗਾ। ਮੇਰੀ ਕੋਈ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੈ। ਮਜਬੂਰੀਆਂ ਹੁੰਦੀਆਂ, ਉਹਨਾਂ ਦੀ ਵੀ ਮਜਬੂਰੀਆਂ ਹੋਣੀਆਂ, ਮੇਰੀ ਵੀ ਮਜਬੂਰੀਆਂ ਹੋ ਸਕਦੀਆਂ। ਮੈਂ ਉਹਨਾਂ ਦੇ ਨਾਲ ਕੱਲ੍ਹ ਵੀ ਖੜਿਆ ਸੀ, ਅੱਜ ਵੀ ਖੜਿਆ ਔਰ ਕੱਲ੍ਹ ਵੀ ਖੜਾ ਰਵਾਂਗੇ। ਮੈਨੂੰ ਕੋਈ ਇਹਨਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਇਹਨਾਂ ਨੇ ਵਿਰੋਧ ਕਰਨਾ ਕਰ ਲੈਣ, ਪਰ ਇੰਨਾ ਹੀ ਹੈ ਮੇਰੀ ਇਹ ਜਥੇਬੰਦੀਆਂ ਨੂੰ ਇੰਨੀ ਗੱਲ ਹੈ ਕਿ ਜੋ ਤੁਸੀਂ ਕਰ ਰਹੇ ਹੋ, ਇਹ ਪੰਜਾਬ ਦਾ ਭਲਾ ਨਹੀਂ ਹੈ, ਇਹ ਪੰਜਾਬ ਵਾਸਤੇ ਚੰਗਾ ਨਹੀਂ ਹੈ। ਔਰ ਤੁਹਾਨੂੰ ਕਹੀਂ ਨਾ ਕਹੀਂ ਸੋਚਣਾ ਪੈਣਾ ਕਿ ਆਪਣੀ ਆਉਣ ਵਾਲੀ ਪੀੜ੍ਹੀ ਜਾਏਗੀ ਕਿੱਥੇ। ਜੇ ਇੱਥੇ ਵਪਾਰੀ ਲੋਕ ਇੰਡਸਟਰੀ ਨਹੀਂ ਲਾ ਸਕਦੇ, ਤੁਸੀਂ ਹਰੇਕ ਚੀਜ਼ ਪਿੱਛੇ ਵਿਰੋਧ ਹੀ ਕਰਨਾ ਹੈ, ਤੇ ਫਿਰ ਸਾਡੇ ਬੱਚੇ ਜਾਣਗੇ ਕਿੱਥੇ? ਰੋਜ਼ਗਾਰੀ ਕਿੱਥੇ ਮਿਲੇਗੀ ਸਾਡੇ ਬੱਚਿਆਂ ਨੂੰ? ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਬੇਰੁਜ਼ਗਾਰੀ ਵੱਧ ਰਹੀ ਹੈ, ਕਿੱਥੇ ਜਾਣਗੇ? ਆਪਾਂ ਪੰਜਾਬ ਦਾ ਭਲਾ ਸੋਚੇ, ਆਉਣ ਵਾਲੀ ਪੀੜ੍ਹੀ ਦਾ ਭਲਾ ਸੋਚੇ। ਹਰ ਚੀਜ਼ ਦੇ ਨਾਲ ਤੁਸੀਂ ਧੱਕਾ ਕਰਕੇ ਤਾਂ ਆਪਣਾ ਕੰਮ ਨਹੀਂ ਕਰਾ ਸਕਦੇ, ਤੇ ਕਹੀਂ ਨਾ ਕਹੀਂ ਤੁਹਾਨੂੰ ਵੀ ਰੋਕ ਤਾਂ ਲਾਣੀ ਪੈਣੀ ਹੈ।
ਸੁਖਪਾਲ ਖਹਿਰਾ ਵੀ ਕਹਿ ਰਹੇ ਨੇ, ਕਹਿੰਦੇ ਪੰਜਾਬ ਦੇ ਵਿੱਚ ਜਿਹੜੇ ਗੈਰ ਪੰਜਾਬੀ ਨੇ ਉਹਨਾਂ ਦੀ ਐਂਟਰੀ ਬੰਦ ਕਰ ਦਿੱਤੀ ਜਾਵੇ, ਸਿੱਧੇ ਵੋਟ ਪਾਉਣ ਦੇ ਅਧਿਕਾਰ ਨਾ ਹੋਣ। ਇਹ ਕਹਿੰਦੇ ਹਿਮਾਚਲ ਦੇ ਵਿੱਚ ਕਾਨੂੰਨ ਪਹਿਲਾਂ ਗੁਜਰਾਤ 'ਚ ਹੋਇਆ, ਹੁਣ ਉੱਤਰਾਖੰਡ ਨੇ।
ਦੇਖੋ, ਇਹ ਗੱਲਾਂ ਬਿਲਕੁਲ ਗਲਤ ਹੈ। ਐਸਾ ਕੋਈ ਕਾਨੂੰਨ ਨਹੀਂ ਹੈ ਕਿ ਦਿੱਲੀ ਦਾ ਬੰਦਾ ਜਾ ਕੇ ਗੁਜਰਾਤ ਤੇ ਵੋਟ ਨਹੀਂ ਪਾ ਸਕਦਾ। ਜੇ ਸੁਖਪਾਲ ਖਹਿਰਾ ਕਪੂਰਥਲਾ ਛੱਡ ਕੇ ਸੰਗਰੂਰ ਆ ਕੇ ਲੜ ਸਕਦੇ ਇਲੈਕਸ਼ਨ, ਤੇ ਹਰਿਆਣਾ ਬੰਦਾ ਦਿੱਲੀ ਜਾ ਕੇ ਲੜ ਸਕਦਾ ਇਲੈਕਸ਼ਨ, ਇਹਦੇ ਵਿੱਚ ਕੋਈ ਐਸੀ ਪਾਬੰਦੀ ਨਹੀਂ ਹੈ। ਔਰ ਆਪਣਾ ਜੇ ਆਧਾਰ ਕਾਰਡ ਦੇ ਰਾਹੀਂ ਉਹ ਕਿਸੇ ਨੂੰ ਹਰਿਆਣਾ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਜਾਂ ਗੁਜਰਾਤ ਦੇ ਵਿੱਚ ਪੰਜਾਬੀ ਨੂੰ ਨੌਕਰੀ ਮਿਲ ਜਾਂਦੀ ਹੈ ਔਰ ਉਹ ਆਪਣਾ ਕਾਰਡ ਉੱਥੇ ਸ਼ਿਫਟ ਕਰਕੇ ਆਪਣੀ ਵੋਟਰ ਆਇਡੈਂਟੀਟੀ ਬਣਾ ਦਿੰਦਾ, ਅਲਾਊਡ ਹੈ, ਪੂਰੇ ਦੇਸ਼ ਦੇ ਵਿੱਚ ਅਲਾਊਡ ਹੈ, ਐਸੀ ਕੋਈ ਗੱਲ ਨਹੀਂ। ਮੈਨੂੰ ਜੋ ਮਹਿਸੂਸ ਹੋ ਰਿਹਾ, ਕਿਉਂਕਿ ਮੈਂ ਉਹਨਾਂ ਦੇ ਪੂਰਾ ਬਿਆਨ ਨਹੀਂ ਪੜ੍ਹਿਆ, ਪਰ ਜੋ ਮੈਨੂੰ ਮਹਿਸੂਸ ਹੋ ਰਿਹਾ, ਉਹਨਾਂ ਦੀ ਥੋੜ੍ਹੀ ਜਿਹੀ ਗਲਤੀ ਜੋ ਹੈ ਕੀਤੀ ਉਹਨਾਂ ਨੇ ਕਿ ਹਰਿਆਣਾ, ਹਿਮਾਚਲ ਦੇ ਮੈਨੂੰ ਪਤਾ, ਬਾਕੀ ਸੂਬਿਆਂ ਦੇ ਨਹੀਂ, ਹਿਮਾਚਲ ਦੇ ਵਿੱਚ ਇੱਕ ਕੋਈ ਨਾਨ ਹਿਮਾਚਲੀ ਖੇਤੀ ਦੀ ਜ਼ਮੀਨ ਨਹੀਂ ਖਰੀਦ ਸਕਦਾ, ਪਰ ਨੌਕਰੀ ਕਰਨ ਵਾਸਤੇ ਤਾਂ ਕੋਈ ਮੈਨੂੰ ਨਹੀਂ ਲੱਗਦਾ ਪਾਬੰਦੀ ਹੈ, ਤੇ ਇਹ ਗਲਤ ਗੱਲ ਹੈ। ਔਰ ਦੇਖੋ, ਦੇਸ਼ ਹਿੰਦੁਸਤਾਨ ਹੈ, ਭਾਰਤ ਹੈ, ਕੋਈ ਜਿੱਥੇ ਵੀ ਜਾ ਕੇ ਕੰਮ ਕਰ ਸਕਦਾ, ਜਿੱਥੇ ਉਹਨੂੰ ਨੌਕਰੀ ਮਿਲਦੀ ਹੈ ਉਹਨੂੰ ਉੱਥੇ ਜਾ ਕੇ ਨੌਕਰੀ।
ਫਿਰ ਤੁਹਾਡੇ ਹਿਸਾਬ ਦੇ ਨਾਲ ਜੇ ਹਿਮਾਚਲ ਦਾ ਜਿਹੜਾ ਕਾਨੂੰਨ ਆ ਇਹ ਲਾਗੂ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਕਿ ਚਲੋ ਨੌਕਰੀ ਕਰੇ ਪਰ ਜ਼ਮੀਨ ਨਾ ਖਰੀਦ ਸਕੇ?
ਕਿਸਾਨੀ ਜ਼ਮੀਨ, ਕੋਈ ਬਾਹਰ ਦਾ ਕਿਸਾਨ ਤਾਂ ਇੱਥੇ ਆ ਕੇ ਕਿਸਾਨੀ ਨਹੀਂ ਕਰ ਰਿਹਾ, ਆਪਣੇ ਪੰਜਾਬ ਦੇ ਕਿਸਾਨ ਕਿਸਾਨੀ ਕਰ ਰਹੇ। ਬਈ ਜੋ ਕਿਸਾਨ ਕਹੀਂ ਕਿਸਾਨੀ ਕਰ ਰਿਹਾ ਉਹ ਤਾਂ ਉੱਥੇ ਹੀ ਰਹੂਗਾ, ਤੇ ਇਹ ਮੁੱਦਾ ਇੱਥੇ ਲਾਗੂ ਨਹੀਂ ਹੋ ਸਕਦਾ, ਆਈ ਮੀਨ ਇੱਥੇ ਵੈਲਿਡ ਹੀ ਨਹੀਂ ਹੈ।
ਪਰ ਭਾਜਪਾ ਨੂੰ ਇਹ ਬਿਆਨ ਸੁਖਪਾਲ ਖਹਿਰਾ ਦਾ, ਇੱਕ ਸੰਗਰੂਰ ਤੋਂ ਦਿੱਤੇ ਹੋਏ ਇੱਕ ਨੇਤਾ ਦਾ ਬਿਆਨ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿ ਸਕਦੇ ਹਾਂ ਕਿ ਅੰਦਰ ਤੱਕ ਜਿਹੜਾ ਚੋਟ ਪਹੁੰਚੀ। ਉਹਨਾਂ ਨੇ ਅੱਜ ਬਿਹਾਰ ਦੀ ਰੈਲੀ ਦੇ ਵਿੱਚ ਸਿੱਧਾ ਕਿਹਾ, ਉਹਨਾਂ ਨੇ ਕਿਹਾ ਕਿ punjab का एक नेता है और जो शाही परिवार का नज़दीकी है, वो कहता है कि बिहार के लोग punjab में वोट ना, रोज़गार ना मिले, कुछ ना मिले। वो बोले कि ना तो आज शाही परिवार की ओर से कोई बयान आया इस पर, उन्होंने उनके मुंह को ताला लग चुका है और बिहार के लोग ज़्यादा punjab में काम कर रहे हैं। तो ਇਹਨੂੰ ਲੈ ਕੇ ਵੀ ਬਿਆਨ ਮੋਦੀ ਸਾਹਿਬ ਦਾ ਅੱਜ ਰੈਲੀ 'ਚ ਦੇਣਾ।
ਦੇਖੋ, ਮੈਂ ਮੋਦੀ ਸਾਹਿਬ ਦਾ ਬਿਆਨ ਨਹੀਂ ਸੁਣਿਆ, ਪਰ ਮੋਦੀ ਸਾਹਿਬ ਨੇ ਹਮੇਸ਼ਾ ਹਿੰਦੁਸਤਾਨ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਹਮੇਸ਼ਾ ਕਿਹਾ ਕਿ ਜਿੰਨੀ ਧਰਮ ਦੀ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਹੈ, ਜਿੰਨੀ ਇਸ ਦੇਸ਼ ਨੂੰ ਦਾ ਬਟਵਾਰਾ, ਲੋਕਾਂ ਦਾ ਬਟਵਾਰਾ ਕਾਂਗਰਸ ਪਾਰਟੀ ਕਰਦੀ ਹੈ, ਇਹ ਬਿਆਨ ਉਹੀ ਗੱਲ ਕਹਿੰਦਾ। ਯਾਰ, ਕਿਸੇ ਨੂੰ ਕਹੀਂ ਵੀ ਜਾ ਕੇ ਨੌਕਰੀ ਕਰ ਸਕਦੇ, ਆਪਣੇ ਪੰਜਾਬ ਦੇ ਲੋਕ ਕੈਨੇਡਾ ਦੇ ਵਿੱਚ ਜਾ ਕੇ ਨੌਕਰੀ ਕਰ ਸਕਦੇ ਹੈ, ਤੇ ਸਾਡੇ ਹਰਿਆਣਾ ਦੇ ਲੋਕ ਪੰਜਾਬ 'ਚ ਕਿਉਂ ਨਹੀਂ ਕਰ ਸਕਦੇ? ਸਾਡੇ ਪੰਜਾਬ ਦੇ ਲੋਕ ਹਰਿਆਣਾ ਦੇ ਵਿੱਚ ਕਿਉਂ ਨਹੀਂ ਜਾ ਕੇ ਨੌਕਰੀ ਕਰ ਸਕਦੇ? ਕੱਲ੍ਹ ਕੋਈ ਕਾਨੂੰਨ ਲਿਆ ਕਿ ਜੀ ਪੰਚਕੂਲਾ 'ਚ ਪੰਜਾਬੀ ਨੌਕਰੀ ਨਹੀਂ ਕਰੇ, ਇਹ ਕੋਈ ਗੱਲ ਨਹੀਂ ਹੈ, ਇਹਦੇ ਵਿੱਚ ਕੋਈ ਮੁੱਲ ਨਹੀਂ ਹੈ। ਉਹ ਜੋ ਹਿਮਾਚਲ ਦਾ ਜੋ ਕਾਨੂੰਨ ਹੈ, ਜਹਾਂ ਤੱਕ ਮੈਨੂੰ ਪਤਾ, ਉਹ ਸਿਰਫ ਖੇਤੀ ਦੇ ਸੰਬੰਧ 'ਚ ਹੈ।
ਮੀਤ ਹੇਅਰ ਕਹਿੰਦੇ ਪ੍ਰਧਾਨ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ, ਪਰ ਪ੍ਰਧਾਨ ਮੰਤਰੀ ਤੌਰ ਤੇ ਆਖਰੀ ਵਾਰ ਆ ਰਹੇ ਨੇ, ਅੱਜ ਤੋਂ ਮੁੜ ਕੇ ਉਹ ਪ੍ਰਧਾਨ ਮੰਤਰੀ ਦੇ ਤੌਰ ਤੇ ਨਹੀਂ ਆ ਸਕਦੇ, ਭਾਜਪਾ ਨੇਤਾ ਤੌਰ ਦੇ ਉੱਪਰ ਆ ਸਕਦੇ ਨੇ।
ਬਾਹਰ ਮੋਦੀ ਸਾਹਿਬ ਦੀ ਸਰਕਾਰ ਤੇ ਦਿੱਲੀ ਬਣ ਗਈ ਹੈ। ਗੱਲ ਇਹ ਨਹੀਂ ਹੈ ਕਿ 400 ਪਾਰ ਹੈ ਜਾਂ 500 ਪਾਰ ਹੈ, ਸਰਕਾਰ ਤੇ ਬਣੀ ਹੈ, ਤੇ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨਹੀਂ ਬਣਨਾ, ਉਹਨਾਂ ਮੁਕਾਬਲਾ ਕੌਣ ਕਰੇਗਾ? ਰਾਹੁਲ ਗਾਂਧੀ?
ਗੱਲ ਕਰ, ਰਾਹੁਲ ਗਾਂਧੀ, ਮੋਦੀ, ਕਿੱਥੇ ਕੰਪੈਰੀਜ਼ਨ ਹੈ? ਕੋਈ ਨਹੀਂ, ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ ਔਰ ਇਸ ਦੇਸ਼ ਨੂੰ ਅੱਗੇ ਲੈ ਜਾਣਾ।
ਸਰ, ਜੇ ਉਰੇ ਹੀ ਗੱਲ ਕੀਤੀ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਮੌਜੂਦਾ ਸਾਂਸਦ ਨੇ, ਅਗਰ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਕਿ ਸਾਂਸਦ ਦੇ ਤੌਰ ਦੇ ਉੱਪਰ ਜਿਹੜਾ 2 ਸਾਲ ਦਾ ਕੰਮ ਕਰ, ਕਿਉਂਕਿ ਤੁਸੀਂ ਵੀ ਤਾਂ ਟਰੈਕ ਰਿਕਾਰਡ ਦੇਖਿਆ ਹੋਵੇਗਾ।
ਮੈਂ ਪੁੱਛਦਾ ਲੋਕਾਂ ਨੂੰ ਤਾਂ ਲੋਕ ਤਾਂ ਕੋਈ ਚੰਗਾ ਨਹੀਂ ਕਹਿੰਦੇ ਕਿ ਕੁਝ ਕੰਮ ਹੋਇਆ ਹੈ, ਸਿਮਰਨਜੀਤ ਸਿੰਘ ਮਾਨ ਨੇ ਕੋਈ ਕੰਮ ਕੀਤਾ ਹੈ, ਕਹੀਂ ਕੋਈ ਆਪਣਾ ਜੋ MP lead fund ਹੈ ਕਿੱਥੇ ਲਗਾਇਆ। ਤੇ ਇਸ ਕਰਕੇ ਮੈਨੂੰ ਤਾਂ ਨਹੀਂ ਦਿਖ ਰਿਹਾ। ਹੁਣ ਲੋਕ 4 ਤਾਰੀਖ ਨੂੰ ਦੱਸਣਗੇ ਕਿ ਕੌਣ ਕਿੰਨੇ ਕੰਮ ਕੀਤੇ।
ਸਰ, ਤੁਹਾਡਾ ਵਿਜ਼ਨ ਕੀ ਹੈ ਜੇ ਅਗਰ ਦੋ ਸ਼ਬਦਾਂ ਦੇ ਵਿੱਚ ਚਾਹਾਂ ਵੀ ਤੁਸੀਂ?
ਨਹੀਂ, ਇੱਥੇ ਤਾਂ ਬੇਰੁਜ਼ਗਾਰੀ ਹਟਾਣੀ ਔਰ ਬੇਰੁਜ਼ਗਾਰੀ ਤਾਂ ਇੰਡਸਟਰੀ ਰਾਹੀਂ ਹਟ ਸਕਦੀ, ਹੋਰ ਤਾਂ ਕੋਈ ਚਾਰਾ ਨਹੀਂ ਸਾਡੇ ਕੋਲ। ਜੇ ਇੰਡਸਟਰੀ ਇੱਥੇ ਲੱਗੇਗੀ ਤਾਂ ਹੀ ਜਾ ਕੇ ਇੱਥੇ ਬੱਚਿਆਂ ਨੂੰ ਰੋਜ਼ਗਾਰੀ ਮਿਲੇਗੀ ਔਰ ਕਿਸਾਨ ਪ੍ਰਤੀ ਇੰਡਸਟਰੀ ਲੱਗਣੀ ਚਾਹੀਦੀ ਜੋ ਕਿਸਾਨਾਂ ਦੇ ਨਾਲ ਲੱਗੀ ਹੋ, ਤਾਂ ਹੀ ਜਾ ਕੇ ਇੱਥੇ ਕੋਈ ਕੰਮ ਹੋ ਸਕਦਾ।
ਪਰ ਲੇਕਿਨ ਸਰ, ਇੰਡਸਟਰੀ ਦਾ ਜੇ ਅਗਰ ਗੱਲ ਕਰੀਏ, ਭਾਵੇਂ ਉਰੇ ਜਿਹੜੇ ਸੈਲੋ ਬਣੇ ਨੇ, ਕਿਸਾਨ ਤਾਂ ਉਹਦਾ ਵੀ ਵਿਰੋਧ ਕਰ ਰਹੇ ਨੇ, ਭਾਵੇਂ ਜ਼ਮੀਨ ਸਟੋਰ ਹੋ ਰਹੀ ਹੈ, ਕਿਤੇ ਨਾ ਕਿਤੇ ਜਾ ਕੇ ਲੱਗ
ਉਹ ਯਾਰ ਇਹ ਕਿਸਾਨ ਨਹੀਂ ਹੈ ਜੋ ਵਿਰੋਧ ਕਰ ਰਹੇ ਹੈ, ਜਥੇਬੰਦੀਆਂ ਇਹਨਾਂ ਨੂੰ ਤਾਂ ਕੰਟਰੋਲ ਕਰਨਾ ਪੈਣਾ ਹੈ।
ਫਿਰ ਤੁਹਾਨੂੰ ਉਹੀ ਕਹਿਣਾ ਕਿ ਇਹ ਤੁਹਾਡੇ ਚੈਲੰਜ ਹੋਏਗਾ ਨਾ।
ਮੈਂ ਤੈਨੂੰ ਕਹਿ ਰਿਹਾ ਹੈਗੇ ਮੇਰੇ ਸੰਗਰੂਰ 'ਚ ਜੋ ਵੀ ਆਊਗਾ ਮੇਰਾ, ਪਰ ਇਹਨਾਂ ਨੂੰ ਸਮਝਾਉਣਾ ਪੈਣਾ, ਇਹਨਾਂ ਨੂੰ ਸਮਝਣਾ ਪੈਣਾ ਕਿ ਇਸ ਵਿਰੋਧ ਨਾਲ ਤੁਸੀਂ ਪੰਜਾਬ ਨੂੰ ਜਲਾ ਦੋਗੇ ਤੇ ਇਹ ਨਹੀਂ ਹੋ ਸਕਦਾ।
ਹਾਂ ਹਾਂ ਹੂੰ ਹੂੰ
ਇਹਨਾਂ ਨੂੰ ਰੋਕਣਾ ਪੈਣਾ ਕਿਸੇ ਨਾ ਕਿਸੇ ਤਰੀਕੇ ਨਾਲ, ਧੱਕੇ ਨਾਲ ਨਹੀਂ, ਬੈਠ ਕੇ ਗੱਲਬਾਤ ਕਰਕੇ।
ਹੂੰ
ਗੱਲਬਾਤ ਦਾ ਕੋਈ ਹੋਰ ਚਾਰਾ ਨਹੀਂ ਹੈ।
ਹੂੰ
ਇਹ ਕੋਈ ਦੁਸ਼ਮਣੀਆਂ ਕੱਢਣੀ, ਪਰਚੇ ਕਰਾਉਣੇ
ਤੁਸੀਂ ਸੁਨੇਹਾ ਲਾਇਆ ਇਹਨਾਂ ਨੂੰ ਵੀ ਤੁਸੀਂ 2 ਦਿਨ ਮੇਰਾ ਵਿਰੋਧ ਨਾ ਕਰੋ, ਮੇਰੇ ਘਰ ਆਓ, ਆਪਾਂ ਬੈਠ ਕੇ ਚਾਹ ਦਾ ਕੱਪ ਪੀਂਦੇ ਹਾਂ, ਤੁਹਾਨੂੰ ਦੱਸ ਦਿਓ।
ਨਹੀਂ। ਕਿਉਂ? ਜੇ ਬੰਦਾ ਸੁਣਨਾ ਹੀ ਨਹੀਂ ਚਾਹੁੰਦਾ ਤਾਂ ਮੈਂ ਕੀ ਗੱਲ ਕਰਾਂਗਾ? ਜੇ ਬੰਦਾ ਸੁਣਨਾ ਹੀ ਨਹੀਂ ਚਾਹੁੰਦਾ ਅੱਜ ਦੀ ਘੜੀ, ਅੱਜ ਭਗਵੰਤ ਮਾਨ ਦੀ ਹੱਲਾਸ਼ੇਰੀ ਹੈ ਉਹਨਾਂ ਨੂੰ, ਕਿਉਂ ਬੈਠਣਗੇ?
ਹੂੰ
ਇਲੈਕਸ਼ਨ ਤੋਂ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ ਬਹਿ ਜਾਣਗੇ। ਇਹ ਤਾਂ ਇਲੈਕਸ਼ਨ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਭਗਵੰਤ ਮਾਨ ਨੇ ਇਹਨਾਂ ਨੂੰ ਮੂਹਰੇ ਲਾਇਆ ਤੇ ਨਹੀਂ, ਮੈਂ ਨਹੀਂ ਆਪਣਾ ਟਾਈਮ ਜ਼ਾਇਆ ਕਰਾਂਗਾ।
ਬਿਲਕੁਲ। ਇਹ ਸਨ Arvind Khanna ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਰੁਜ਼ਗਾਰ ਲੈਣਾ ਪਊਗਾ, ਫੈਕਟਰੀਆਂ ਲੈ ਕੇ ਆਉਣੀ ਪੈਣਗੀਆਂ ਜਿਹੜੀ ਕਿਸਾਨਾਂ ਦੇ ਹਿੱਤ 'ਚ ਹੋਣ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਜਿਹੜਾ ਕਿਸਾਨ ਵਿਰੋਧ ਮੇਰਾ ਨਹੀਂ ਕਰ ਰਹੇ, ਭਗਵੰਤ ਮਾਨ ਦੇ ਇਸ਼ਾਰੇ ਦੇ ਉੱਪਰ ਇਹ ਸਭ ਕੁਝ ਹੋ ਰਿਹਾ। ਅਸੀਂ ਬੈਠਾਂਗੇ, ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਜੋ ਇਸ ਸਭ ਪੂਰੇ ਮਾਮਲੇ ਦਾ ਜਿਹੜਾ ਹੱਲ ਨਿਕਲ ਸਕੇ। ਕੈਮਰਾ ਬਲਵੀਰ ਦੇ ਨਾਲ ਵਿੱਕੀ ਬੋਲਰ, Punjab Tak, ਸੰਗਰੂਰ।